ਕੱਲ੍ਹ ਇਹ ਠੀਕ ਨਹੀਂ ਸੀ ਤੇ ਹੁਣ ਠੀਕ ਆ ਇਹ।
ਅੱਖਾਂ ਮੱਲੀਆਂ, ਅੱਖਾਂ ਮੱਲੀਆਂ, ਖਾ ਗਈ, ਖਾ ਗਈ, ਖਾ ਗਈ, ਖਾ ਗਈ।
ਖਾ ਲਓ। ਇਹ ਰੋਟੀ ਜਦੋਂ ਦਈਏ ਨਾ, ਫਿਰ ਇਹਨੂੰ ਕਹੀਦਾ ਨਾ, ਅੱਖਾਂ ਬੰਦ ਕਰ ਲਈਆਂ, ਕਰ ਲਈਆਂ, ਖਾ ਗਿਆ ਹਰਗੁਣ, ਹਰਗੁਣ ਖਾ ਗਿਆ ਰੋਟੀ, ਤੇ ਫਿਰ ਖਾ ਜਾਂਦੀ। ਹਾਂਜੀ, ਆ ਜਾਓ ਬਈ, ਚਾਹ ਪੀ ਲਓ ਸਾਰੇ ਜਾਣੇ। ਆ ਲੈ, ਹਾਂ, ਕਹਿੰਦੀ ਮੈਨੂੰ ਬਾਹਰ ਖੜੋ ਵੀ, ਇਹ ਕਹਿੰਦੀ ਹੈ ਮੰਮੀ ਨੂੰ।
ਕਹਿੰਦਾ ਪਖੰਡੀਆਂ ਨੂੰ ਇਹ ਉਦੋਂ ਇਹ ਪਖੰਡੀ ਕਰਕੇ ਖਾਂਦਾ ਸੀ ਨਾ, ਉਹਨਾਂ ਨੂੰ ਪੈਸੇ ਲੈ ਕੇ, ਹੁਣ ਉਹ ਇਹਨੂੰ ਖਾਣ ਡਏ ਆ।
ਹੂੰ।
ਸ਼ਾਮਾਂ ਪੈ ਗਈਆਂ ਵਾ ਤੇ ਉਹ ਬਸ ਹੁਣ ਜੁੱਤੀ ਲੱਗੀ ਆ ਪਾਉਣ ਤੇ ਚੱਲੀ ਬਾਹਰ ਨੂੰ।
ਆਹੋ, ਇੱਥੇ ਬਹਿ।
ਆਪੇ ਤਾਂ ਕਹਿਣ ਡਈ ਮੰਮੀ ਵੀ ਮੇਰਾ ਜੀਅ ਨੀ ਲੱਗਦਾ, ਇਹਨੂੰ ਲੈ ਕੇ ਆ ਵੀ। ਹੁਣ ਲਿਆਂਦਾ ਜੀ ਤੇ ਬਸ ਉਹ ਵੀ ਕਹੂਗੀ ਬਾਹ ਬਾਹ, ਕਿੱਥੇ ਚੱਲਿਆ,
ਵਾਹ, ਮਹਾ ਜਰਾ ਬਟ ਪਵਾਈ ਮੈਂ ਨਹੀਂ ਤੇ ਮੈਂ ਨਹੀਂ ਤੇ ਬਾਹਰ ਨਹੀਂ ਖੜਨਾ, ਮੈਂ ਮਹਾ ਪਵਾਈ ਰਬਟ
ਕਿੱਥੇ ਚੱਲਿਆ ਹਰਗੁਣ, ਬਾਹਰ ਚੱਲਿਆ ਬਾਹ, ਹੂੰ ਬਾਹ।
ਸੇ।
ਤੰਗ ਬੜਾ ਕਰਦੀ ਹੁਣ, ਰਾਤ ਸੌਂਦੀ ਨਹੀਂ ਐਵੇਂ। ਰਾਤੀ ਦੋ ਵੱਜ ਗਏ ਸੁੱਤੀ ਤੇ ਸਹੀ, ਪਰ ਰਾਤ ਦੋ ਵਜਾ ਤੇ ਇਹਨੇ ਲੈ ਵੀ ਮੁੜ ਕੇ।
ਆ ਜਾ।
ਲੈ ਵੀ ਆਪਣੀ ਡਿਊਟੀ ਲੱਗ ਗਈ ਕਰੇਲੇ ਭਰਨ ਤੇ। ਅਸੀਂ ਕਰੇਲੇ ਭਰ ਦਾਂਗੇ, ਮਸਾਲਾ ਜਿਹਾ ਬਣਾਤਾ ਆ ਤੇ ਕਰੇਲੇ ਭਰੀ ਜਾਂਦੇ ਆਪਾਂ। ਲੈ ਵੀ ਕਰੇਲਿਆਂ 'ਚ ਮਸਾਲਾ ਜਿਹਾ ਭਰ ਦਿੱਤਾ ਆ, ਆਪਣਾ ਕੰਮ ਹੀ ਨਿਬੇੜਤਾ। ਇਹ ਡੈਡੀ ਜੀ ਨੇ ਜਿਹੜੇ ਕਰੇਲੇ ਬੀਜੇ ਨਾ, ਉਹ ਆ ਆਪਣੇ ਪਲਾਟ ਦੇ, ਤਾਂ ਨਿੱਕੇ ਨਿੱਕੇ, ਇਹ ਤਾਂ ਨਿੱਕੇ ਨਿੱਕੇ ਆ। ਸੰਦੀਪ ਬਣਾਉਂਦੀ ਆ ਫੁਲਕੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਮੈਂ ਉਮੀਦ ਕਰਦਾ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਦੇਖਦੇ ਹਾਂ ਉਸ ਤੋਂ ਬਾਅਦ ਥੋੜ੍ਹਾ ਬਾਜ਼ਾਰ ਜਾਂਦੇ ਹਾਂ, ਮੈਂ ਸੰਦੀਪ ਫੁਲਕੇ ਲਾ ਲਏ ਵੀ ਤੇ ਕਿਰਨ ਦੀਦੀ ਵੱਲ ਵੀ ਜਾਵਾਂਗੇ, ਦਸ ਕੁ ਮਿੰਟ, ਦਸ ਪੰਦਰਾਂ ਮਿੰਟ ਉੱਧਰ ਵੀ ਰੁਕਾਵਾਂਗੇ, ਨਾਲੇ ਦੇਖ ਕੇ ਆਵਾਂਗੇ ਡੈਡੀ ਨੇ ਕੰਮ ਕਰਵਾਇਆ ਥੋੜ੍ਹਾ ਜਿਹਾ ਪਲਾਟ ਵੱਲ ਆਪਣੇ, ਉੱਧਰ ਕੰਧਾਂ ਕੁੰਧਾਂ ਕਰਾਈਆਂ। ਦੇਖਦੇ ਹਾਂ ਭਲਾ ਕੀ ਕਰਾਇਆ, ਮੈਂ ਆਪ ਨਹੀਂ ਗਿਆ, ਕਿੰਨੇ ਦਿਨ ਹੋ ਗਏ। ਸੁਨੀਲ ਤੂੰ ਗਈ ਸੀ ਨਾ, ਤੇ ਮੈਂ ਮਗਰੋਂ ਪਲਾਟ ਵੱਲ ਗਿਆ ਹੀ ਨਹੀਂ ਉੱਧਰ ਮੁੜ ਕੇ, ਮੈਂ ਨਹੀਂ ਗਿਆ। ਇਹ ਕੀ ਟਾ ਟਾ ਵੀ ਹੋ ਗਈ ਮਿੰਟੋ ਮਿੰਟ ਰੈਡੀ ਤੇ ਆਪਾਂ ਰਹਿ ਗਏ ਹਾਂ, ਆਪਾਂ ਵੀ ਤਿਆਰ ਹੋ ਜਾਈਏ, ਬੂਟ ਬਾਟ ਪਾ ਲਈਏ, ਰੈਡੀ ਹੋ ਜਾਈਏ। ਜੁੱਤੀ ਸੰਦੀਪ ਉਹ ਬੜੀ ਮਾੜੀ ਨਿਕਲੀ ਜਿਹੜੀ ਲਿਆਂਦੀ ਨਹੀਂ ਉਦੋਂ, ਤੇ ਮੈਂ ਤਾਂ ਕਹਿੰਦਾ ਉਹ ਟੁੱਟ ਵੀ ਗਈ। ਆਹ ਲੋਕੀ ਕਹਿੰਦੇ ਨਿਆਣਿਆਂ ਨੂੰ ਫੋਨ ਨਾ ਫੜਾਓ, ਇਹਨਾਂ ਨਾਲ ਖੇਡੋ। ਹੁਣ ਸਾਰੀ ਦਿਹਾੜੀ ਕਿਹੜਾ ਖੇਡਦਾ ਰਹੇ ਇਹਨਾਂ ਦੇ ਨਾਲ, ਕਿ ਨਹੀਂ?
ਹਾਂ, ਇਹਨੇ ਤੇ ਜ਼ਿਆਦਾ ਹੀ ਅੱਤ ਚੁੱਕੀ ਆ ਜਾਨ ਦੀ ਬਾਹਰ।
ਬਹੁਤ ਹੱਥ ਚੁੱਕੀ ਇਹਨੇ, ਖੁੱਲਿਆ ਯਾਰ ਇਹਨੇ ਮੈਂ ਤਾਂ ਖੁਬੀ ਆ ਵੇਖ ਕਿਦਾਂ। ਹੂੰ। ਅਸੀਂ ਚੱਲੇ ਕਿਰਨ ਦੀਦੀ ਵੱਲ ਥੋੜ੍ਹਾ ਜਿਹਾ ਤੇ ਥੋੜ੍ਹਾ ਬਾਜ਼ਾਰ ਜਾਣਾ ਵਾ, ਥੋੜ੍ਹਾ ਜਿਹਾ ਕਿ ਥੋੜ੍ਹਾ ਥੋੜ੍ਹਾ।
ਇਹ ਕਿਉਂ?
ਹੂੰ ਹੂੰ। ਨਹੀਂ ਉਧਰ ਨਾਲੇ ਆਪਣੀ ਕੰਧ ਰੈਡ ਨੇ ਕੀਤੀ, ਮੈਂ ਵੇਖ ਕੇ ਤੇ ਆਵਾਂ ਕਿੱਧਰ ਨੂੰ ਕਰਾ ਤੀ ਕੰਧ, ਨਕਸ਼ੇ ਤੋਂ ਬਿਨਾਂ ਕਰਾਈ ਜਾਂਦਾ, ਹਟਦਾ ਨਹੀਂ, ਉਹ ਢੇੜਦੀਆਂ ਫੇਰ ਪੈਣੀਆਂ ਵੇਖ। ਉਹ ਆਉਣ ਡਈ ਵੀ ਚੱਪਲ ਲਾ ਹੀ ਘਰੇ, ਚੱਪਲ ਆਪਾਂ ਬੜੀ ਵਾਰੀ ਪਾਉਂਦੇ, ਤੁਸੀਂ ਕਹਿੰਦੇ ਚੱਪਲ ਪਾਉਂਦੇ ਨਹੀਂ, ਬੜੀ ਵਾਰੀ ਪਾਉਂਦੇ ਆ, ਲਾਹ ਕੇ ਸੁੱਟ ਦਿੰਦੀ ਏ, ਬਹੁਤ ਵਾਰੀ ਪਾਉਂਦੇ। ਹੁਣ ਇਹਨੂੰ ਨਵੀਂ ਫੇਰ ਲੈ ਕੇ ਆਉਂਦੇ ਚੱਪਲ, ਜਿਹਦੇ ਮਗਰ ਨਾ ਲਾਸਟਿਕ ਜਿਹੀ ਹੁੰਦੀ, ਉਹ ਵਾਹਵਾ ਟਾਈਟ ਹੁੰਦੀ ਹੈ।
ਪਹਿਲਾਂ ਜਿਹੜੀ ਚੱਪਲ ਲਈ ਉਹਦੀ ਲੂਜ਼ ਹੋ ਗਈ ਆ, ਹੁਣ ਨਵੀਂ ਲੈ ਕੇ ਦਿੰਦਾ, ਅੱਜ ਹੀ ਇਹਨੂੰ ਲੈ ਕੇ ਦਿੰਦਾ। ਉਹ ਥੋੜੀ ਟਾਈਟ ਰਹੂਗੀ ਨਾ ਲਾਸਟਿਕ, ਫਿਰ ਮਤਲਬ ਚੱਪਲ ਲੱਥੇਗੀ ਨਹੀਂ। ਹਾਂ, ਮੈਂ ਕਹਿਣਾ, ਮੈਂ ਕਿਹਾ ਵੀ ਇਹਨੂੰ ਹੁਣ ਚੱਪਲ ਇੱਕ ਹੋਰ ਨਵੀਂ ਲੈ ਕੇ ਦਿੰਦੇ, ਉਹ ਥੋੜੀ ਲੂਜ਼ ਹੋ ਗਈ ਨਾ, ਉਹਦੀ ਲਾਸਟਿਕ ਲਾਹ ਦਿੰਦੀ ਹੈ ਨਾ।
ਹੂੰ।
ਆ ਯਾਰ ਲੈਣ ਦੀ ਚੱਪਲ। ਇੱਕ ਹਰਗੁਣ ਨੇ ਪਤਾ ਕੀ ਕੀਤਾ, ਪੈਰ ਰੱਖ ਰੱਖ ਕੇ ਨਾ ਗ੍ਰੇ ਕਲਰ ਦੀ ਫੱਟੀ ਹੈ ਨਾ, ਇਧਰੋਂ ਗ੍ਰੇ ਕਲਰ ਜਿਹੜਾ ਕਲਰ ਹੀ ਡਾਤਾ ਆ, ਇਧਰ ਰੰਗ ਡਾਤਾ ਇਹਨੇ ਕਿੰਨਾ ਹੀ ਆ ਵੇਖਿਓ, ਕਿਉਂਕਿ ਚੱਪਲ ਪਾਉਂਦੀ ਨਾ ਉਹਨਾਂ ਰੇਤ ਹੁੰਦੀ, ਫਿਰ ਸਾਰਾ ਇੱਥੇ ਵੱਜ ਵੱਜ ਕੇ ਤੇ ਲੱਥ ਗਿਆ ਰੰਗ।
ਸ਼ੀਸ਼ਾ ਥੱਲੇ ਕਰ।
ਆਵਾਜ਼ ਦੇ ਦੋ ਦਾਦੀ ਨੂੰ।
ਬਾਈ ਕਰ।
ਆ ਮੰਮੀ ਖਲੋਤੇ, ਆਵਾਜ਼ਾਂ ਮਾਰਨ ਡਈ ਦਾਦੀ। ਮੈਂ ਤੇ ਸੰਦੀਪ ਆਏ, ਡੈਡੀ ਤੇ ਚਲੇ ਗਏ ਇੱਥੋਂ ਹੁਣੇ, ਅਜੇ ਲੱਗਦਾ ਗਏ ਆ ਵੀ। ਅਸੀਂ ਇੱਧਰ ਨੂੰ ਆ ਕੇ ਤੇ ਡੈਡੀ ਉਹਦੇ ਚਲੇ ਗਏ ਆ।
ਉਧਰ ਚੱਲ ਹਾਂ।
ਇੱਥੇ ਇੱਥੇ ਸੰਦੀਪ ਕਰੇਲੇ ਕਰੂਲੇ ਬੀਜੇ, ਇਹਨੂੰ ਲੱਗਦੇ ਕਰੇਲੇ, ਹੁਣ ਤੇ ਹੈ ਹੀ ਕੋਈ ਨਹੀਂ ਲੱਗਦਾ। ਨਾ ਮੋਗੀ ਕਹਾਣੀ ਕਰੇਲਿਆਂ ਵਾਲੀ।
ਗੇਟ ਦੇ ਇੱਧਰ ਨਿਕਲਣਾ ਤੇ।
ਲੈ ਵੀ ਨਹੀਂ ਨਹੀਂ ਇਹ ਠੀਕ ਹੈ ਸੰਦੀਪ, ਇਹ ਬਿਲਕੁਲ ਸਹੀ ਹੈ ਵੀ।
ਅੱਛਾ, ਇਹ ਕੰਧ ਚ
ਹਾਂ, ਇਹ ਉਹ ਗੜਬੜ ਵਾ ਬਸ ਮਾੜੀ ਜਿਹੀ ਉਧਰਲੀ ਸਾਈਡ ਤੇ, ਉਹ ਵੀ ਠੀਕ ਹੋ ਜਾਣੀ, ਕੋਈ ਗੱਲ ਨਹੀਂ।
ਕਿਹੜੇ ਹੋਣਾ ਕਹਿਣ ਦੇ ਤੁਸੀਂ?
ਹਾਂ, ਤੈਨੂੰ ਦੱਸਦਾ ਮੈਂ ਅੱਗੇ ਤੇ ਜ਼ਿਆਦਾ। ਹੁਣ ਆਹ ਡੈਡੀ ਨੇ ਟੈਲਾਂ ਲਾਤੀਆਂ ਹੋਵੇ, ਟੈਲਾਂ ਅੱਗੇ ਆਹ ਫਰੰਟ ਤੇ, ਆਹ ਅਗਲੇ ਬੰਨੇ ਟੈਲਾਂ ਲਾਈਆਂ ਆ ਜਿਹੜੀਆਂ ਇੱਥੋਂ ਬਚੀਆਂ ਨਹੀਂ, ਇਹ ਉਹ ਲਾਈਆਂ ਡੈਡੀ ਨੇ। ਆ ਹੂੰ ਸਹੀ ਆ। ਉਹ ਉਹ ਕਹਿਣ ਡਿਆ ਉਹ ਬੜਾ ਸਾਹਮਣੇ, ਹੁਣ ਵੇਖ ਤੈਨੂੰ ਪਤਾ ਲੱਗ ਜਾਣਾ, ਦਰਵਾਜ਼ਾ ਉਹ ਗਲਤ ਜਗ੍ਹਾ ਕੱਢਤਾ ਹੋਵੇ ਸਾਹਮਣਾ।
ਹੂੰ।
ਤੇ ਆਹ ਜਿਹੜਾ ਇਹ ਦਰਵਾਜ਼ਾ ਨਿਕਲਣਾ ਇੱਧਰ ਆ, ਆਹ ਜਿਹੜੀ ਆਹ ਜਿਹੜਾ ਨਹੀਂ ਪਿਆ ਜਾਣ ਡਿਆ, ਜਿਹੜਾ ਆਹ ਜਿਹੜਾ ਸਾਹਮਣਾ, ਆਹ ਜਿਹੜਾ ਬੀਮ ਦੇ ਨਾਲ ਉਧਰ ਅਗਲੇ ਬੰਨੇ ਉਧਰ ਨਿਕਲਣਾ, ਇਹ ਦਰਵਾਜ਼ਾ ਨਿਕਲਣਾ ਉਹ ਉੱਥੇ ਜਿੱਥੇ ਜਵਾਰ ਬੀਜੀ ਲਾਸਟ ਤੇ।
ਸੈਂਟਰ ਚੋਂ ਕੱਢਣਾ ਸੀ।
ਇਹ ਹਲੇ ਫਿਲਹਾਲ ਪੁਰਾਣਾ ਦਰਵਾਜ਼ਾ ਲਾਇਆ ਜੀ, ਠੀਕ ਆ।
ਹੂੰ, ਮੈਨੂੰ ਲੱਗਾ ਟੀਨਾ ਕਹਿਣ ਦੇ ਟੁੱਟ ਗਈਆਂ।
ਨਹੀਂ ਨਹੀਂ ਇਹ ਨਹੀਂ, ਟੀਨਾਂ ਇੱਥੇ ਪਈਆਂ ਸੀ, ਆਹ ਜਿਹੜੀਆਂ ਨਹੀਂ, ਆਹ ਆਹ ਹਾਲ ਹੋ ਗਿਆ, ਟੁੱਟ ਗਈਆਂ ਹਨੇਰੀ ਦੇ ਨਾਲ ਟੁੱਟ ਗਈਆਂ ਸਾਰੀਆਂ ਸਾਡੀਆਂ ਟੀਨਾਂ, ਆ ਵੀ ਮਿੱਟੀ ਹੋ ਗਿਆ ਕੰਮ, ਨੁਕਸਾਨ ਨੁਕਸਾਨ ਹੁੰਦਾ ਰਹਿੰਦਾ। ਚਲੋ ਕੋਈ ਗੱਲ ਨਹੀਂ। ਲੈ ਇੱਧਰਲੀ ਸਾਈਡ ਤੇ ਭਿੰਡੀਆਂ ਲਾਈਆਂ, ਭਿੰਡੀਆਂ ਬਣਾਈਆਂ ਸੀ ਇੱਕ ਦਿਨ। ਹਾਂ ਹਾਂਜੀ ਹਾਂਜੀ ਹਾਂਜੀ, ਕਿੱਥੇ ਦਾਦੂ ਪੁੱਤ ਹੈ ਨਹੀਂ ਆ, ਵੇਖੀ ਭਲਾ ਭਿੰਡੀਆਂ ਹੈਗੀਆਂ, ਭਿੰਡੀਆਂ ਬੜੀਆਂ ਲਾਈਆਂ ਇੱਕ ਦਿਨ ਡੈਡੀ ਨੇ, ਬਣਾਈਆਂ ਸੀ ਅਸੀਂ ਘਰੇ ਕੇ, ਅਸੀਂ ਬਣਾਈਆਂ, ਦਾਦੀ ਹੈ ਨਹੀਂ ਪੁੱਤ। ਬੋਲ ਲੈ ਆਈ ਹੈ, ਦੇਵਾਂ
ਖੁੱਲਾ ਘਰ ਚੱਲ ਦੇ ਆਓ। ਆ ਮੈਂ ਗਵਾ ਨਾ ਦੇਵੇ ਬੈੱਡ।
ਚੀਜੀ ਲੈਣੀ ਮੇਰੇ ਪੁੱਤ ਨੇ? ਆਹ ਹੀ ਦੁਕਾਨ, ਉਹ ਚੀਜੀ, ਆ ਚੀਜੀ ਆਏ ਹਰਗੁਣ ਇੱਧਰ ਆਏ ਚੀਜੀ ਚੀਜੀ। ਦਾਲ ਕੁੜੀਆਂ ਨੂੰ ਵਧੀਆ ਲੱਗਦੀ ਆ, ਜਿਹੜੀ ਕਰਾਰੀ ਜਿਹੀ ਹੁੰਦੀ ਜਿਹੜੀ ਕੀ ਆ, ਤੇ ਇਹ ਲੈਤੀ ਆ, ਇਹ ਖਾ ਲੈਂਦੀ ਆ। ਹੁਣ ਚੱਲੇ ਕਿਰਨ ਦੀਦੀ ਵੱਲ, ਗੱਡੀ ਉਧਰ ਹੀ ਲੱਗੀ ਰਹਿਣ ਦਿੱਤੀ, ਮੈਂ ਕਿਹਾ ਨਾਲ ਤੇ ਹੈਗਾ ਯਾਰ। ਲੈ ਹੁਣ ਗੱਡੀ ਚਲੀ ਗਈ ਇੱਥੋਂ, ਗੱਡੀ ਅਸੀਂ ਉਧਰ ਲਾ ਆਏ।
ਹਾਂ।
ਪਹਿਲਾਂ ਇੱਥੇ ਗੱਡੀ ਲੱਗੀ, ਕਹਿੰਦੀ ਖੋਲ ਦੇ।
ਕਿਰਨ ਦੀਦੀ ਹੁਣੀ ਘਰ ਹੀ ਨਹੀਂ, ਜਿੰਦਾ ਵੱਜਾ। ਕਹਿੰਦੇ ਅਸੀਂ ਡੇਰਾ ਰੋਡ ਪੁਲ ਦੇ ਥੱਲੇ ਆ ਤੇ ਟਾਈਮ ਲੱਗ ਜਾਣਾ ਉਹਨਾਂ ਨੂੰ, ਪੰਦਰਾਂ ਵੀਹ ਮਿੰਟ ਲੱਗ ਜਾਣੇ। ਮੈਂ ਹੁਣ ਚਿਰ ਆਪਾਂ ਥੋੜ੍ਹਾ ਬਾਜ਼ਾਰ ਜਾਣਾ, ਗੁੜੀਆ ਨੇ ਇੱਕ ਜੁੱਤੀ ਲੈ ਦਿੰਦੇ ਹਾਂ ਤੇ ਇੱਕ ਮੰਮੀ ਨੂੰ ਕੋਟਨ ਦੀ ਚੁੰਨੀ ਲੈ ਦਿੰਦੇ ਹਾਂ, ਜੇ ਹੋਰ ਕੋਈ ਚੀਜ਼ ਲੈਣੀ ਉਹ ਲੈ ਲਾਂਗੇ ਇੱਕ ਅੱਧੀ। ਸੰਦੀਪ ਦੇਖਣਾ ਸੀ ਮੰਮੀ ਵਾਸਤੇ ਚੁੰਨੀ, ਮੈਂ ਕਿਹਾ ਚੁੰਨੀ ਲੈ ਦਿੰਦੇ ਮੰਮੀ ਨੂੰ ਕੋਈ ਨਾ ਕੋਈ। ਆਈ ਕੋਈ ਪਸੰਦ? ਸੰਦੀਪ ਕਹਿੰਦੀ ਆਹ ਵਾਲਾ ਕਲਰ ਠੀਕ ਹੈ, ਮਲਟੀ ਫਲਾਵਰ।
ਸਿੰਗਲ ਆ ਨਾ
ਹੂੰ ਦੋ ਲੈਣੀਆਂ, ਇੱਕ ਇਹਨਾਂ ਚ ਵੇਖ ਲੂਗੀ ਹੁਣ ਸੰਦੀਪ,
ਕਲਰ ਦੇ।
ਦੋਵੇਂ ਮੰਮੀ ਹੋਣੇ ਜੋਗੀਆਂ ਵੀ। ਆਹ ਵੇਖ ਲਾ, ਤੈਨੂੰ ਜਿਹੜਾ ਪਸੰਦ ਹੈ ਲੈ ਲਾ, ਤੁਹਾਨੂੰ ਜ਼ਿਆਦਾ ਪਤਾ, ਮੈਨੂੰ ਨਹੀਂ ਪਤਾ। ਆਪਾਂ ਫਿਰ ਬਾਜ਼ਾਰ ਆ ਗਏ ਸੀਗੇ, ਮੈਂ ਕਿਹਾ ਵੀ ਉਦੋਂ ਨੂੰ ਕਿਰਨ ਦੀਦੀ ਹੁਣੀ ਆ ਜਾਣਗੇ, ਫਿਰ ਦੋ ਚੁੰਨੀਆਂ ਮੰਮੀ ਜੋਗੀਆਂ ਲੈ ਲਈਆਂ, ਇਹਨੇ ਪਸੰਦ ਕੀਤੀਆਂ। ਮੈਂ ਉਮੀਦ ਕਰਦਾ ਮੰਮੀ ਨੂੰ ਪਸੰਦ ਆਉਣਗੀਆਂ, ਨਾ ਆਉਣਗੀਆਂ ਤੇ ਫਿਰ ਇੱਥੋਂ ਚੇਂਜ ਕਰਾ ਲੈਣਗੇ ਮੰਮੀ। ਅਵਲ ਤਾਂ ਵੈਸੇ ਆ ਹੀ ਜਾਂਦੀਆਂ ਹੁੰਦੀਆਂ। ਉਹ ਗੱਡੀ ਕਿੱਡੀ ਮਹਿੰਗੀ ਜਾਣ ਡਈ ਓਏ, ਹਨਾ, ਬੜੀ ਮਹਿੰਗੀ ਹੋਣੀ ਗੱਡੀ।
ਹਾਂ, ਕੁਲਫੀ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਹੈਗੀ ਹੈ, ਜਦੋਂ ਆਂਦੇ ਖਾ ਕੇ ਜਾਂਦੇ।
ਠੰਡੀ ਏ। ਚਲੀਏ
ਚਲੋ, ਇੱਕ ਇਹਨੇ ਬਹੁਤ ਜ਼ਿਆਦਾ ਸਤਾਇਆ, ਵੇਖੋ ਰੋਂਦੀ ਕਿੱਦਾਂ।
ਲੈ।
ਕੁਲਫੀ ਮੰਗਦੀ ਪਈ ਹੈ ਤੇ ਕਹਿੰਦੀ ਮੈਨੂੰ ਦੋ।
ਨਹੀਂ
ਇਹਨੇ ਸਾਰੇ ਕੱਪੜੇ ਲਬੇੜ ਲੈਣੇ ਆ।
ਲੈ ਹੜ
ਓਏ ਰਹਿਣ ਦੋ, ਮੇਰੇ ਕੱਪੜੇ ਲਿਬੜ ਜਾਣੇ ਆ।
ਓਏ ਆ ਆ ਚੱਲ ਏਦਾਂ ਟੱਕੀ ਵੱਢ, ਇਹਨੇ ਨਹੀਂ ਖਾਣੀ।
ਵੇਖੋ ਰੋਂਦੀ ਕਿੱਦਾਂ ਪਈ ਹੈ। ਹਾਂ,
ਚੱਲ ਆ ਲੈ, ਆ ਆ ਲੈ ਚੀਜ਼ੀ ਆਪਣੀ ਲੈ ਲੈ
ਤੁਸੀਂ ਲੈਣੀ ਨਹੀਂ, ਇਹਦੇ ਹੁੰਦਿਆਂ ਨਾ ਲਿਆ ਕਰੋ ਕੋਈ ਚੀਜ਼ ਫਿਰ,
ਯਾਰ, ਹੁਣ ਕਿੱਥੇ ਸਹੀ ਹੈ ਕੰਮ।
ਕਿਉਂਕਿ ਇਹਨੇ ਹੁਣ ਮੇਰੇ ਕੱਪੜੇ ਖਰਾਬ ਕਰ ਦੇਣੇ ਸਾਰੇ, ਆਪਣੇ ਵੀ ਦੇ ਦੇਣੇ ਤੈਨੂੰ।
ਉਹਦੇ ਭਰਾਵਾ ਹੁਣੇ ਬਿਪਤਾ ਪਾਤੀ ਆ।
ਕਹਿੰਦੀ ਮੈਨੂੰ ਨਾਲ ਹੀ ਚੀਜ਼ ਚਾਹੀਦੀ ਜੇ ਤੁਸੀਂ ਖਾਂਦੇ। ਖਾਣ ਦੀ ਕੁਲਫੀ ਨਾਲ ਆ ਗੱਡੀ ਡਰਾਈਵ।
ਚਲਾ ਦੇ। ਇੱਥੇ ਗੁੱਡੀਆਂ ਨੂੰ ਚੱਪਲ ਲੈ ਦਾਂਗੇ ਇੱਕ, ਪਸੰਦ ਨਹੀਂ ਆਉਂਦੇ ਸੰਦੀਪ ਨੂੰ। ਸੰਦੀਪ ਕਹਿੰਦੀ ਆ ਸਲਿੱਪ ਕਰਨੇ ਨੇ ਟਾਈਲਾਂ ਤੇ। ਲਓ ਲੈਣੀ ਚੱਪਲ ਹੀ, ਪਰ ਸੈਂਡਲ ਲੈ ਲਏ ਆ, ਹੈ ਲੂਜ਼ ਆ ਥੋੜਾ ਜਿਹਾ। ਆਹੋ ਪਾਏ ਆ। ਕੀ ਪਾਇਆ? ਪੱਪਲ। ਕੀ ਪਾਇਆ? ਇੱਧਰ ਵੇਖ ਪੁੱਤ, ਆਈ ਉਹ ਪਾਲੇ ਆ ਸੈਂਡਲ ਨੇ ਓਏ, ਉਹਦਾ ਛਾਲਾਂ ਮਾਰਨ ਦੀ ਹੁਣ ਉਹ ਨਾ ਉਹ ਲੈ, ਖੁਸ਼ ਕਿੰਨੀ ਹੁੰਦੀ ਆ। ਛੋਟਾ ਸਾਈਜ਼ ਆ ਪਾ ਕੇ ਵੇਖੀ ਇੱਕ ਨੰਬਰ ਪਰ
ਪਹਿਲੇ ਵੱਡਾ ਸਾਈਜ਼ ਆ ਗਿਆ, ਹੁਣ ਛੋਟੇ ਵਾਲਾ ਦੇਖਦੇ।
ਆ ਪਾ ਕੇ ਵੇਖੀ ਪੁੱਤ ਨੂੰ, ਰਾਜੇ ਨੂੰ, ਰਾਜੇ ਨੂੰ, ਰਾਜੇ ਨੂੰ।
ਉਹ ਨਾ ਪੈਰ ਬਾਹਰ ਕੱਢਦੀ ਹੈ।
ਫਿਰ ਫੋਟੋ ਕਲਿੱਕ ਕਰ ਦੇ, ਫਿਰ ਫੋਟੋ ਕਲਿੱਕ ਕਰ ਦੇ ਜੀ ਦੂਜੇ ਨੂੰ।
ਉਹ ਚੀਚੀ ਬਾਹਰ। ਇਹ ਛੋਟੇ ਆ।
ਨਹੀਂ ਯਾਰ, ਉਹ ਚੀਚੀ ਬਾਹਰ ਕੱਢੀ ਜਾਂਦੀ ਆ। ਆ ਗਿਆ।
ਚੇਪੀ ਉੱਤਰ ਜਾਣੀ ਆ, ਕੰਢੇ ਤੇ ਹੀ ਆ।
ਨਹੀਂ, ਇਹੋ ਠੀਕ ਹੈ ਹਨਾ, ਉਹ ਨਹੀਂ ਛੋਟਾ ਹੈ ਹਨਾ।
ਹੂੰ। ਜ਼ਿਆਦਾ ਛੋਟਾ ਹੋ ਗਿਆ।
ਤੇ ਡੈਡੀ ਜੋਗੀ ਨਹੀਂ ਜੁੱਤੀ ਵੇਖਣ। ਮੇਰਾ ਤੇ ਡੈਡੀ ਦੇ ਪੈ ਆਪਣਾ ਪੈਰ ਦਾ ਸਾਈਜ਼ ਜਿਹੜਾ ਨਹੀਂ ਸੇਮ ਹੀ ਆ। ਠੀਕ ਹੈ। ਕਿਰਨ ਦੀਦੀ ਹੁਣੀ ਅਜੇ ਵੀ ਨਹੀਂ ਆਏ ਵੀ, ਦੂਜੀ ਵਾਰੀ ਫੇਰਾ ਮਾਰ ਗਏ ਆਪਾਂ। ਹਾਂ, ਤੇ ਹੁਣ ਨਹੀਂ, ਹੁਣ ਚੱਲੇ ਘਰ ਨੂੰ, ਕੀ ਪਤਾ ਕਦੋਂ ਆਉਣਾ ਹੁਣ ਇਹਨਾਂ ਨੇ। ਸਾਨੂੰ ਕਹਿੰਦੇ ਪੰਦਰਾਂ ਮਿੰਟ ਤਾਂ ਹੀ, ਸਾਨੂੰ ਪੌਣਾ ਘੰਟਾ ਬਾਹਰ ਹੋ ਹਾ ਕੇ ਆ ਗਏ, ਅਜੇ ਤੱਕ ਨਹੀਂ ਆਏ। ਚਲੋ ਕੰਮ ਪੈ ਗਿਆ ਹੋਣਾ ਕੋਈ, ਨਹੀਂ ਤੇ ਕੋਈ ਗੱਲ ਨਹੀਂ, ਫੇਰ ਸਹੀ। ਪੰਦਰਾਂ ਮਿੰਟ ਕਹਿੰਦੇ ਆ ਕਹਿੰਦੇ ਇਹਨਾਂ ਨੇ ਫੇਰ ਵੀਹ ਮਿੰਟ ਲਾਤੇ, ਵੀਹ ਪੱਚੀ ਮਿੰਟ ਲਾਤੇ। ਚਲੋ ਕੋਈ ਨਹੀਂ, ਆ ਗਏ, ਦੇਰ ਆਇਆ ਦਰੁਸਤ ਆਇਆ। ਬੱਲੇ ਬੱਲੇ, ਪੰਦਰਾਂ ਮਿੰਟ ਕਹਿ ਕੇ ਸਾਨੂੰ ਤੇ ਘੰਟਾ ਲਾਤਾ ਜੇ। ਹੈਂ ਬਈ ਅਸੀਂ ਗੱਲ ਕਿੱਦਾਂ ਠੀਕ ਠਾਕ?
ਹੋਸਪਿਟਲ ਗਏ ਸੀ।
ਅੱਛਾ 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 ਅੱਛਾ
ਮੇਰੇ ਦਰਦ ਜੀ ਹੋਣ ਡਈ, ਫਿਰ ਇਹ ਲੈ ਕੇ ਗਏ।
ਅੱਛਾ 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 ਠੀਕ ਆ। ਹਰਗੁਣ ਕੀ ਹਾਲ ਆ? ਸਹੀ ਰਿਹਾ ਕਿ ਨਹੀਂ, ਕਿ ਕੰਮ ਔਖਾ ਰਿਹਾ? ਠੀਕ ਹੀ ਆ ਯਾਰ, ਸਹੀ ਰਿਹਾ, ਠੀਕ ਆ, ਸਾਫ਼ ਆ। ਐਵੇਂ ਮੈਨੂੰ ਡਰਾਤਾ ਲੱਥਣ ਡਿਆ ਵਾ ਇਦਾਂ ਦਾ, ਲੱਥਦਾ ਹੈਗਾ ਹੀ ਉਦਾਂ ਮਾੜਾ ਜਿਹਾ, ਲੱਥਾਂ ਬੰਦੀਆਂ ਕਿੱਥੋਂ ਲੱਥਾ ਈ।
ਉੱਤੇ ਫਿਰ ਪਤਲਾ ਹੋ ਜਾਂਦਾ ਨਾ ਇਹ।
ਚੱਲ ਠੀਕ ਆ, ਇਹ ਲੱਥਣਾ ਤੇ ਆਈਏ, ਰਹਿਣਾ ਨਹੀਂ, ਲੈ ਜਾਣਾ ਮਾਂ ਦੋ ਤਿੰਨ ਮਹੀਨੇ ਤੁਹਾਡੇ ਟਾਈਮ ਪਾਸ।
ਪਰ ਇਹ ਠੀਕ ਹੋ ਗਿਆ ਬਹੁਤ ਵਧੀਆ।
ਉਦਾਂ ਇਹ ਵੀ ਸਾਫ਼ ਹੋ ਗਿਆ, ਹੋਰ ਕੀ ਹੈ। ਇੱਥੇ ਨਹੀਂ ਗਰਮਾਲਾ ਮਾਰਿਆ ਇੱਧਰ ਸੰਦੀਪ, ਸਾਰੇ ਅੰਦਰ ਗਰਮਾਲਾ ਮਾਰਿਆ ਇੱਧਰ ਸੰਦੀਪ ਨੇ। ਆਹ ਫਰਸ਼ ਨਹੀਂ ਉਦੋਂ ਪਿਆ ਤੇ ਨਾ ਹੀ ਕਿਚਨ ਬਣੀ ਸੀ, ਇਹ ਹੋਣੀ ਵੇਖਣੀ। ਠੀਕ ਆ ਵੇ ਇੱਧਰ ਸਹੀ ਆ, ਹੁਣ ਹੋ ਗਿਆ ਨਾ ਸਹੀ ਆ, ਲੱਗ ਗਏ ਆ ਬੜੇ ਵਧੀਆ।
ਹੂੰ। ਇਹਦੇ ਉੱਪਰ ਪੱਥਰ ਲਾ ਦੇਣਾ ਬਾਅਦ ਵਿੱਚ।
ਅਜੇ ਨਹੀਂ, ਇਹ ਬਾਅਦ ਚ ਲਾਉਣਗੇ ਜਦੋਂ ਮਤਲਬ ਪੱਟੀ ਪੁੱਟੀ ਸਾਰੀ ਹੋ ਜੂਗੀ ਨਾ ਉਦੋਂ।
ਜਦੋਂ ਕਹਿੰਦੇ ਟੈਲ ਟੂਲ ਜਿੱਦਾਂ ਹੋਇਆ
ਇੱਥੇ ਵੀ
ਨਹੀਂ ਇਹ।
ਇਹ ਆਪ ਹੀ ਵਧਾ ਕੇ ਰੱਖੀ ਨਾ, ਬੋਰਡ ਨਾ ਭੇਜੂਗਾ। ਇਹ ਅਜੇ ਇੱਕ ਹੁੰਦੀ ਸੀ ਪਲਾਸਟਿਕ ਜਿਹਦੀ ਸ਼ੀਟ ਹੁੰਦੀ, ਉਹ ਲਾਈ ਹੈ ਸ਼ੀਟ ਜੀ ਪਲਾਸਟਿਕ ਦੀ ਉਹ।
ਨਹੀਂ, ਵਧੀਆ।
ਹੂੰ, ਸਹੀ ਹੋ ਗਿਆ ਨਾ।
ਬੜਾ ਖਲਾਰਾ ਨਿਕਲ ਗਿਆ ਬਹੁਤ ਜ਼ਿਆਦਾ।
ਟਾਈਮ ਪਾਸ ਬਹੁਤ ਖਲਾਰਾ ਨਿਕਲਿਆ, ਨਹੀਂ ਤੇ ਇੱਥੇ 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 ਇੰਨੇ ਚਿਰ ਨੂੰ ਰੇਤ ਆ ਕਿੰਨੀ ਹੁਣ ਵੇ ਗੁੜੀਆ ਜਿੱਦਾਂ ਮਰਜ਼ੀ ਮੇਰੀ ਖੇਡੇ, ਨਹੀਂ ਤੇ ਗੁੜੀਆਂ ਨੂੰ ਫੜਨ ਚ ਹੀ ਰਹੀਦਾ, ਫੜਿਓ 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 ਫੜਿਓ।
ਇੱਥੇ ਤੇ
ਬਾਹਰ ਨਹੀਂ ਜਾਣਾ। ਹਾਂ, ਆ ਇਹ ਲਾ ਕੇ ਲਿਆਈ ਹੁਣ, ਆ ਕਿੱਥੋਂ ਲਾ ਕੇ ਲਿਆਈ ਕੱਪੜਾ ਜਿਹਾ ਆ ਕੀਤਾ? ਤਾਂ ਉੱਠੋ, ਚਲੋ ਅੰਦਰ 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 ਚਲੋ ਪੁੱਤ, ਅੰਦਰ ਚਲੋ। ਇਹ ਵੈਰੀ ਗੁੱਡ, ਜਾਓ ਜਾਓ ਜਾਓ, ਹਾਂ। ਆ ਜਾਓ, ਇੱਧਰ ਆਓ, ਆ ਜਾ ਆ ਜਾ ਆ ਜਾ। ਲਓ ਬੜਾ ਸ਼ਾਨਦਾਰ ਲਾਇਆ ਹੈ, ਕਿਆ ਹੀ ਬਾਤ ਏ, ਟਵਰ ਕੱਢਤੇ ਕਰਦੇ ਫਿਰ ਹੈ। ਆ ਮੈਂ ਪਾਣੀ ਪੀਣਾ ਆ। ਅੱਛਾ, ਜੋਤ ਇੱਥੇ ਜਗਾਉਂਦੇ ਹੁਣ ਬਾਬਾ ਜੀ ਦੀ। ਇਹ ਵਾਈਫਾਈ ਲੱਗਾ ਆ, ਕੁਰਸੀਆਂ ਲਿਆਵਾਂ ਵੀ ਬਹਿਣ ਵਾਸਤੇ। ਲਿਆ ਜਰਾ ਮੈਨੂੰ ਕੋ ਫੜਾਈ ਜਰਾ, ਮੈਨੂੰ ਕੁੱਟਾਂ ਕੁੜੀ ਨੂੰ ਮੈਂ। ਤਾਂ ਉਠੋ, ਆ ਛੋੜ ਦੋ, ਲੈ ਦੇ ਦੋ ਪਾਪਾ ਨੂੰ ਦੇ ਦੋ। ਹੈ ਬੜੇ ਢੀਠ ਸੈਂਡਲ ਹੁਣੇ ਅਜੇ ਨਵੇਂ ਲੈ ਕੇ ਆਏ, ਹੁਣੇ ਅਜੇ ਲਿਆਂਦੇ ਈ।
ਲੈ ਲੈ, ਆਹ ਕਿਹੜਾ ਡਾਂਸ ਹੋਣ ਡਿਆ? ਇਹਦੀ ਆਵਾਜ਼ ਹੋ ਗਈ ਸਹੀ ਟੀਵੀ ਦੀ?
ਜੀ ਜਦੋਂ ਹੋਮ ਹੋਮ ਥੀਏਟਰ ਚ ਨੀ ਲਾਏ ਉਦਣ।
ਨਿੱਕੇ ਹੋ ਜਾਂਦੀ ਨਿੱਕੇ ਥੱਲੇ।
ਆਹ ਹੋਮ ਥੀਏਟਰ ਜਿਹੜਾ ਲਾਏ ਉਹ ਕਿੱਥੇ ਗਏ?
ਉਹ ਲੱਗਦੇ ਨਹੀਂ, ਚੱਲਦੇ ਨਹੀਂ।
ਲੈ ਫਿਰ ਚਿੰ- ਚਿੰਕਲ ਦਾ ਕੀ ਹਾਲ ਚਾਲ ਆਪਣੇ ਯਾਰ ਦਾ?
ਉਹ ਨੀ ਤਾਂ ਲੱਗਦੇ ਨੀ।
ਠੀਕ ਹੈ।
ਠੀਕ ਠਾਕ ਲੱਗਾ ਕਦੇ ਕਿ ਨਹੀਂ ਕੰਮ ਤੇ?
ਜਾਂਦਾ ਰੋਜ਼।
ਅੱਛਾ ਅੱਛਾ, ਚਲੋ ਵਧੀਆ ਵਧੀਆ। ਵੈਸੇ ਇੱਕ ਗੱਲ ਕੋਈ, ਜਿਹੜੀਆਂ ਟੀਨਾਂ ਪਾਈਆਂ ਨੇ ਸੀਮਟ ਵਾਲੀਆਂ, ਇਹ ਤੇ ਲੈ ਵੀ ਭਾਜੀ ਐਸੀ ਕਿਸਮਤ ਮਾੜੀ, ਇਹ ਇਹ ਕੁਝ ਦੇ ਕੇ ਨਹੀਂ ਗਈਆਂ। ਉਹ ਡੈਡੀ ਨੇ ਇਹਨਾਂ ਦੇ ਇਧਰੋਂ ਖੜੀਆਂ ਭਾਜੀ ਹੁਣ ਟੀਨਾਂ ਉਧਰ, ਉਹ ਵੀ ਟੁੱਟ ਗਈਆਂ ਸਾਰੀਆਂ ਹੀ। ਤੇ ਬਾਕੀ ਰਹਿੰਦੀਆਂ ਆ ਥੋੜੀਆਂ ਵਾਲੀਆਂ ਤੁਸੀਂ ਪਾਈਆਂ ਜਿਹੜੀਆਂ ਪਾਈਆਂ, ਬਾਕੀ ਤੇ ਸਭ ਐਦਾਂ ਹੀ ਗਈਆਂ।
ਟੁੱਟ ਗਿਆ ਮੈਂ।
ਤੇ ਦੋ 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 ਤਿੰਨ ਤੇ ਕੋਈ ਚੁੱਕ ਕੇ ਲੈ ਗਿਆ ਨਾ,
ਆ ਤਿੰਨ ਚੁੱਕ ਕੇ ਲੈ ਗਿਆ।
ਲੈ ਗਿਆ ਨਾ ਤਿੰਨ ਚੁੱਕ ਕੇ ਕੋਈ, ਤੇ ਜਿਹੜੀਆਂ ਤਿੰਨ ਖੜੀਆਂ ਤੁਹਾਡੇ ਨਾਲ ਇਧਰੋਂ ਤੇ ਉਹ ਬਸ ਟੁੱਟ ਗਈਆਂ ਉਦਾਂ ਹੀ, ਤੇ ਅੱਧੀ ਹੁਸਨ ਲੈ ਗਿਆ, ਹੁਸਨ ਵੀ ਤੋੜ ਕੇ ਬਹਿ ਗਿਆ ਟੀਨ।
ਆਹੋ।
ਹੈਂ
ਮੈਂ ਕਿਹਾ ਅਸੀਂ ਤੇ ਅੱਜ ਟੀਨਾਂ ਵਿੱਚ ਆਉਣ ਬਾਰੇ ਸੋਚਣ ਦੇ। ਇਹਨਾਂ ਨੇ ਡਰ ਡਰ ਕੇ ਬਾਹਰ ਜਾਇਆ
ਆ
ਉਹ ਕਿੱਥੇ ਗੱਲ ਬਾਣੀ।
ਕਰਨਾ ਦੀ।
ਉਹ ਉਹ ਨਹੀਂ ਗੱਲ ਬਣਨੀ।
ਚਲੋ।
ਭਾਵੇਂ ਭੱਜ ਹੀ ਜਾਣਾ ਸੀ ਬਾਹਰ, ਲੈ ਟੁੱਟ ਜਾਣੀਆਂ, ਹੁਣੇ ਟੁੱਟ ਜਾਣੀਆਂ।
ਹਾਂ।
ਨੇ ਔਖਾ ਤਾਂ ਹੁੰਦਾ ਹੀ ਵੈਸੇ। ਆਏ ਹੁਣ ਟੌਰ ਨਾਲ ਬੈਠੀ ਕਿ ਭੰਜੇ, ਪਰ ਇਹ ਆ ਵੀ ਇਹ ਕਾਰਡ ਨਹੀਂ ਕੱਢਣਾ, ਤਰੇੜਾਂ ਬਹੁਤ ਪੈ ਗਈਆਂ ਵੇਖੋ। ਆਹ ਤਰੇੜਾਂ ਇਹ ਬਸ ਉਹ ਵੀ ਦੋ ਮਹੀਨੇ ਵੀ ਕੱਢ ਜੇ ਨਾ, ਦੋ ਦੋ ਨਹੀਂ ਦੋ ਕੁ ਮਹੀਨੇ ਕੱਢ ਜੇ, ਫਿਰ ਇਹ ਆ ਵੀ ਤੁਹਾਡੇ ਲੱਗ ਜਾਣੀਆਂ ਟੈਲਾਂ ਟੂਲਾਂ ਉਦੋਂ ਨੂੰ।
ਮੈਂ ਕਹਿੰਦੀ ਛੇ ਮਹੀਨੇ ਕੱਢੇ। ਹਨਾ। ਉਹ ਛੇ ਮਹੀਨੇ ਕੱਢ ਲਈ।
ਹੈਂ ਆਹੋ ਛੇ ਮਹੀਨੇ ਕੱਢ ਜੇ, ਤਿੰਨ ਮਹੀਨੇ ਵੀ ਕੱਢ ਜਣਾ, ਉਸ ਤੋਂ ਬਾਅਦ ਭਾਜੀ ਕਹਿੰਦੇ ਲਵਾ ਲੈਣੀਆਂ ਵਾ ਆਪਣਾ ਟੈਲਾਂ ਟੂਲਾਂ।
ਹੂੰ।
ਬਾਕੀ ਵੇਖੋ ਮਹਾਰਾਜ ਕੀ ਰੰਗ ਲਿਆਉਂਦਾ।
ਆਪਣੇ ਵਾਲਾ
ਆਇਆ ਕੰਡੇ ਹੈਂ,
ਹੈਗਾ ਹੈਗਾ।
ਸਿਰ ਤੇ ਚੁੰਨੀ ਲੈਣ ਦੀ ਵਾ। ਚਾ ਚਾ ਨਾ ਦੇ ਆ ਦੇ ਆ ਦੇ ਆ, ਭੂਈ ਨੂੰ ਦੇ ਦੋ। ਲੈ ਉਧਰੋਂ ਕਹਤਾ ਫੁੱਫੂ ਨੂੰ ਦੇ ਆਓ, ਦੇ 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 ਫੁੱਫੂ ਨੂੰ ਦੇ ਦੋ। ਵੈਰੀ ਗੁੱਡ ਵੈਰੀ ਗੁੱਡ, ਇਹ ਬੜਾ ਬੀਬਾ ਇਹ ਪੁੱਤ।
ਸਾਰਾ ਆਦਾ ਨਾ ਤੈਨੂੰ ਬੰਦਿਆਂ ਦਾ ਨਾ ਸਾਰਾ। ਲੈ।
ਲੈ ਹੁਣ ਉਹਨੂੰ ਦੇਣ ਚੱਲੀ ਫੇਰ।
ਨਹੀਂ, ਇਹ ਤੇਰੇ ਤੈਨੂੰ ਨੀ ਫੋਟੋ ਭੇਜੀ ਪੂਰੀਆਂ ਹੀ ਆ।
ਹੈਂ
ਤੈਨੂੰ ਫੋਟੋ ਭੇਜੀਆਂ ਪੂਰੀਆਂ ਹੀ।
ਨਹੀਂ ਮੈਂ ਓਹੋ ਮਮ ਕਹਿੰਦੀ ਮਮ ਪੀ ਲੋ
ਪੀ ਲਓ। ਹਰਗੁਣ ਪੀ ਲਿਆ ਮਾਮ? ਮਾਮ ਪੀ ਲਿਆ ਮਾਮ?
ਨਾ ਨਜ਼ਾਰੇ ਵੱਜ ਗਏ।
ਠੀਕ।
ਲੈ ਵੀ ਹੁਣ ਆਪਾਂ ਚੱਲੇ ਆ ਘਰੇ ਤੇ ਕਾਫੀ ਟਾਈਮ ਹੋ ਗਿਆ ਵਾ, ਬਹੁਤ ਚਿਰ ਦੇ ਯਾਰ ਆਏ ਹਾਂ ਅਸਲੇ ਤੁਸੀਂ ਨਾ ਗਏ, ਤੁਸੀਂ ਥੋੜਾ ਕੰਮ ਗਏ ਸੀਗੇ, ਨਹੀਂ ਤੇ ਆਏ ਕਾਫੀ ਚਿਰ ਦੇ ਸੀ ਤੇ ਹੁਣ ਚੱਲੀਏ। ਹਾਂਜੀ ਉਸਤਾਦ ਜੀ ਚੱਲੀਏ ਜੀ। ਉਸਤਾਦ ਨਹੀਂ ਹਾਮੀ ਨਹੀਂ ਭਰਦੇ ਤੇ ਪਾ ਦੋ ਪਾ ਦੋ ਪਾ ਦੋ ਸਬਜ਼ੀ ਮਾਸਾ ਵੱਧ ਹੀ ਪਾਈ ਹੁਣ, ਠੀਕ ਆ। ਆਹੋ ਕਿੰਨੀ ਕੁ ਪਾਈ ਆ? ਵੇਖਿਆ ਹੀ ਆ, ਪਾ ਤੇ ਦੋ ਕਰ ਲਈ ਬਸ।
ਲੈ ਹੋਰ ਪਾ
ਅਰਬੀ ਅਰਬੀ ਨਹੀਂ ਨਹੀਂ ਹੱਸਣ ਡਿਆ ਨਹੀਂ, ਬੜੀ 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 ਹੈ ਇੱਕ ਮੈਂ ਨਹੀਂ ਖਾਣੀ ਯਾਰ। ਰਿਮੋਟ ਸੁੱਟਤਾ ਜਾ, ਛੱਡ ਕੇ ਆ ਫਿਰ ਰਿਮੋਟ। ਫੁੱਫੂ ਨੂੰ ਦੇ ਆਓ, ਦਿਓ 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 ਫੁੱਫੂ ਨੂੰ ਦਿਓ, ਜਾਓ ਦਿਓ।
ਮੰਮਾ ਨੂੰ ਦੇ ਆ।
ਦੇ ਆਓ, ਦੇ ਆਓ, ਫੁੱਫੂ ਨੂੰ ਦੇ ਦੋ। ਬਾਹਰ ਨਹੀਂ, ਇੱਧਰ ਹੀ, ਇੱਧਰ ਲੈ ਜਰਾ, ਆਈਂ ਜਰਾ ਇੱਧਰ। ਚਲੋ
ਵੇਖ ਲਾ ਹੋਰ ਪਾ ਐ ਕਹਿਣ ਭਾਰੀ ਗੱਡੀ
ਚੱਲ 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 ਚੱਲ, ਫੜਾ ਦੋ ਉੱਥੇ। ਚਲੋ ਦੇ ਦੋ, ਦੇ ਦੋ।
ਵਾਧੂ ਇਹਨਾਂ ਮੰਮੀ ਨੇ ਭਾਵੇਂ ਖਾ ਲਈ ਹੋਵੇ।
ਲਾ ਲਈ ਲਾਤਾ ਕਿ ਨਹੀਂ? ਨਹੀਂ, ਚੱਲ ਮੈਂ ਤੈਨੂੰ ਬੰਦ ਹੀ
ਚਲੋ ਚੱਲੀਏ ਫਿਰ, ਚੱਲ
ਬਹਿ ਜਾਓ ਤੇ ਰਹੋ ਰਾਤ।
ਨੇ ਬਾਹਰ ਚੱਲੀਏ ਹੁਣ। ਚਲੋ ਚੱਲੀਏ।
ਕੁੜੀਏ ਨਿੱਕੀਏ, ਚੱਲ ਤੂੰ ਇੱਥੇ ਰਹਿ ਫਿਰ, ਤੂੰ ਰਹਿ ਇੱਥੇ
ਆਇਓ ਫੇਰ।
ਤੇ ਇਹਨੂੰ ਇੱਥੇ ਰੱਖਣਾ ਫਿਰ।
ਰਹਿ ਪਾ, ਬਾਏ, ਮੈਂ ਚੱਲੀ।
ਹੁਸਨ ਨੂੰ ਨਾ ਅੱਜ ਹੈਗਾ ਅੱਜ ਤੇ ਹਨਾ, ਨਹੀਂ ਤੇ ਉਹ ਆ ਜਾਂਦਾ ਹੁੰਦਾ ਕਿਸੇ ਵੇਲੇ ਕਿ ਨਹੀਂ ਹੁਸਨ?
ਹਾਂ, ਆ ਜੀ ਚੁੱਕ ਲਈ।
ਹਾਂ, ਪੱਥਰ ਚੁੱਕ ਲਿਆ,
ਸੁੱਟ ਦੋ ਉੱਥੇ, ਉੱਥੇ ਰੱਖ ਰੱਖ।
ਉਹਦੇ ਰੱਖ ਦੋ ਪੱਥਰ। ਇਦਾਂ ਸਾਰਿਆਂ ਨੇ ਲਈ ਜਾਣੇ ਆ, ਤੂੰ ਸ਼ੁਰੂਆਤ ਕਰਦੀ ਆ।
ਇੱਥੇ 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 ਖਲੋ।
ਮੈਂ ਸੀਗਾ ਜੂਸ ਲੈਣ ਵਾਸਤੇ ਮੰਮੀ ਜੋਗਾ ਤੇ ਡੈਡੀ ਜੋਗਾ, ਤੇ ਸੰਦੀਪ ਤੇ ਗੱਡੀ 'ਚ ਬੈਠੀ ਆ। ਆਹ ਸਬਜ਼ੀ ਫੜ ਦੋ।
ਕਾਕਾ ਕਿੱਥੋਂ ਆਇਆ ਸੀ ਵੇ?
ਕਿੱਥੋਂ ਆਇਆ ਸੀ?
ਕਾਕਾ ਕਿੱਥੇ ਗਿਆ? ਅੱਛਾ, ਉਹ ਕਾਕਾ ਕਿੰਨਾ ਲਾਉਂਦਾ ਮੂੰਹ।
ਸੈਂਡਲ ਵੇਖੋ ਡੈਡੀ, ਸੈਂਡਲ ਨਵੇਂ ਲਿਆਂਦੇ।
ਇਹ ਸੈਂਡੇ ਸੋਹਣੇ, ਇਹ ਵੀ ਵੱਜਦੇ ਕੀ ਵੀ ਕਰਦੇ। ਉਹ ਉਹ ਇਹ
ਯਾਰ ਦਾਦੀ ਨੂੰ ਕਹੋ ਨਵੇਂ, ਦਾਦੀ ਨੂੰ ਦਿਖਾ ਕੇ ਆਓ, ਜਾਓ।
ਦਾਦੀ ਨੂੰ ਦਿਖਾ ਕੇ
ਦਾਦੀ ਨੂੰ ਕਹੋ ਮੈਂ ਨਵੇਂ ਸੈਂਡਲ ਲਿਆਂਦੇ।
ਦਾਦੀ ਨੂੰ ਦਿਖਾ।
ਭੱਜ ਕੇ, ਭੱਜ ਕੇ ਜਾਓ, ਭੱਜ ਕੇ, ਭੱਜ ਕੇ ਦਾਦੀ ਨੂੰ ਵਿਖਾ ਕੇ ਆਓ। ਕਾਈ
ਰੱਬ ਸੋਹਣੀ।
ਚਲੋ ਕਾਈ, ਦਾਦੀ ਨੂੰ ਵਿਖਾਓ, ਭੱਜੋ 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 ਭੱਜੋ।
ਹੁਣ ਚੁੱਕ ਲਾ ਆਂਦਾ ਮਾਮੇ ਤੇਰੇ ਕੋਲ ਵੀ ਆ
ਜੁੱਤੀ ਲਿਆਂਦੀ ਹੈ ਨਵੀਂ।
ਉਹ ਬਾਬੂ ਸੋਹਣੇ ਮੂਡੀ ਨੀ, ਸੋਹਣੇ ਮੂੰਹ ਆਏ ਸੋਹਣੇ।
ਭੱਜਦੀ ਹੈ। ਦਾਦੀ ਨੂੰ ਮੱਛੀ ਪਾ ਦੋ ਨਾ, ਮੱਛੀ ਪਾ ਦੇ, ਪਾ ਦੋ।
ਇੱਧਰ ਇੱਧਰ
ਸੈਂਡਲ ਵਿਖਾ ਦੇ ਹਰਗੁਣ, ਸੈਂਡਲ ਵਿਖਾ ਦੇ।
ਕਾਈ ਆਈ ਦਾਦੀ ਨੂੰ ਆਈ ਪਾਏ ਆ।
ਹਾਂ, ਸੋਹਣੇ ਨਿਕਲੇ ਮੇਰੇ ਬਾਬੂ
ਰੋਟੀ ਪਾਣੀ ਖਾ ਲਿਆ? ਅੱਛਾ, ਠੀਕ ਆ।
ਸੁੱਖ ਹੋਣੇ ਹੁਣ ਤੇ।
ਕਿਰਨ ਹੋਣੀ ਬੜੇ ਚਿਰ ਦੇ ਅਸੀਂ ਗਏ, ਉਹ ਵਿਚਾਰੇ ਕਦੇ ਜਦੋਂ ਅਸੀਂ ਗਏ ਬਾਹਰ ਅਸੀਂ ਬੈਠੇ ਰਹੇ, ਫਿਰ ਉਹ ਹਸਪੀਟਲ ਗਏ ਸੀ ਆ ਤੇ ਉੱਥੇ ਤੇ ਥੋੜਾ ਟਾਈਮ ਰੁਕੇ, ਮਹਾਂ ਵੀਹ ਕੁ ਮਿੰਟ ਹੀ, ਅੱਧਾ ਘੰਟਾ ਰੁਕੇ ਹੋਣੇ ਮੈਂ, ਅੱਧਾ ਘੰਟਾ।
ਫਿਰ ਇਹਦੇ ਸੈਂਡਲ ਲੈਣ ਚੱਲ ਗਏ।
ਫਿਰ ਅਸੀਂ ਸੈਂਡਲ ਲੈਣ ਚਲ ਗਏ।
ਹੁਣ ਤਾਂ ਟਾਲਾਂ ਤੇ ਤਿਲਕਣਗੇ।
ਇਹਦਾ ਉਹ ਇੱਧਰ ਦਾ ਨਹੀਂ ਤਿਲਕਾ, ਉੱਧਰ ਦਾ ਪਤਾ ਨਹੀਂ।
ਨਾ ਨਾ ਨਾ, ਨਹੀਂ ਨਹੀਂ ਤਿਲਕਦੇ ਯਾਰ, ਹੁਣ ਨਹੀਂ ਤਿਲਕ।
ਹਲਕੇ ਆਹੀ ਸੀ ਤੇ ਉਹ
ਮੰਮੀ ਮੈਂ ਕਹਿਣ ਡਿਆ ਵਾਂ ਯਾਰ, ਡੇਢ ਦੋ ਮਹੀਨੇ ਕੱਢ ਕੇ ਤੇ ਪੈਸੇ ਪੂਰੇ ਹੋ ਜਾਂਦੇ, ਹੋਰ ਲੈ ਲਾਂਗੇ।
ਨਹੀਂ ਤਿਲਕਣ ਦਾ ਹੀ ਹੈ ਨਾ।
ਆਹੋ ਉਹ ਤੇ ਗੱਲ ਆ।
ਤਿਲਕਣ ਦਾ ਵਾ ਨਾ।
ਮਤਲਬ ਕਹਿਣ ਦਾ ਵੀ ਜਿਹੜੇ ਦੂਜੇ ਭਾਰੇ ਵਿਖਾਉਂਦੇ ਇਸ ਤਰ੍ਹਾਂ ਦੇ ਅੱਗੇ ਹੀ।
ਆ ਤਿਲਕਦੇ ਤੇ ਹੁਣ ਅਜੇ ਤੇ ਪਤਾ ਨਹੀਂ ਕੋਈ ਹੁਣ। ਉਹ ਮੰਮੀ ਹੁਣ ਉਹਨੇ ਉਹ ਉਹਨੂੰ ਖੋਲ ਦੇਣਾ ਉਹਨੇ ਹੁਣ ਬਸ ਉਹ ਡੈਬੀ ਘੁਮਾਈ ਜਾਣ ਡਈ, ਚੂੜੀ ਫ੍ਰੀ ਕਰ ਦੇਣੀ।
ਚੱਪਲ ਕਿੰਨੇ ਉਹਦਾ ਸੱਚ ਲਾਉਂਦੀ ਉੱਥੇ ਵੱਜਾ ਲੱਕੜ
ਹਰਗੁਣ, ਹਰਗੁਣ ਸਿਰ ਭੱਜਾ ਸੀ? ਕਿੱਥੇ ਭੱਜਾ ਤੇਰਾ ਸਿਰ? ਝੂਠ ਹੀ।
ਨਹੀਂ ਭੱਜਾ ਉੱਥੇ।
ਲੈ
ਉਹ ਟਾਈਮ ਹੋ ਗਿਆ ਤੇ। ਲੈ ਲੈ ਲੈ, ਐਵੇਂ ਐਵੇਂ।
ਕੀ ਹੋਈ?
ਇਹ ਇਹ ਕਹਿੰਦੀ ਮੈਂ ਆਪਣਾ ਇਹਦੇ ਸੈਂਡਲ ਲੈਣ ਦੇ ਨਾ, ਤੇ ਇਹ ਕਹਿੰਦੀ ਡੈਡੀ ਜੋਗੀ ਜੁੱਤੀ ਲੈ ਲਓ।
ਇੱਧਰ ਦੀ ਆ।
ਮੈਂ ਕਿਹਾ ਚੱਲ ਠੀਕ ਹੈ। ਆਊ ਆਊਗੀ ਕਿ ਨਹੀਂ?
ਆ ਮੇਰੀ ਸੋਹਣੀ,
ਹਰਗੁਣ ਦੇ ਸੈਂਡਲ ਨਹੀਂ ਸੋਹਣੇ।
ਆ ਸੋਹਣੀ, ਆ ਮੇਰੀ ਸੋਹਣੀ, ਸੋਹਣੀ
ਪੂਰੀ ਆਈ ਡੈਡੀ ਜੀ ਕਿ ਨਹੀਂ? ਪੂਰੀ ਆਈ ਕਿ ਆ ਗਈ ਪੂਰੀ?
ਆ ਗਈ ਪੂਰੀ ਆਈ।
ਬਸ ਸਹੀ ਹੈ।
ਸੋਹਣੀ ਸੋਹਣੀ, ਆ ਕਿੰਨੀ ਸੋਹਣੀ,
ਲੈ ਬਣ ਗਈ ਗੱਲ।
ਆਪਣੇ ਸੈਂਡਲ ਲੁਕਾਉਂਦੀ ਨਾਲ।
ਆਓ ਹਣ ਇਹੋ ਜੀ।
ਸਹੀ ਹੈ ਨਾ?
ਹਾਂ, ਸੋਹਣੀ।
ਨਵੇਂ ਡਿਜ਼ਾਈਨ ਜਿਹਾ ਵਧੀਆ ਹਨਾ,
ਇਹਨੇ ਵਧੀਆ ਲਿਆਂਦੀ।
ਹਾਂ।
ਹਾਂ, ਇਹਨੇ ਵਧੀਆ ਲਿਆਂਦੀ ਉਹਦਾ ਤੇ।
ਵਧੀਆ ਵਧੀਆ ਹੰਡਣ ਵਾਲੀ ਹੋ ਗਈ।
ਠੀਕ ਹੈ।
ਆ ਮੇਰੀ ਸੋਹਣੀ, ਹਰ ਗੰਦੀ ਵੀ ਸੋਹਣੀ, ਹਰ ਗੰਦੀ ਵੀ ਜੁੱਤੀ ਸੋਹਣੀ। ਕਿੱਥੇ ਸੋਹਣੀ ਆ? ਸੋਹਣੀ ਸੀ, ਸੋਹਣੀ ਸੋਹਣੀ।
ਹਰਗੁਣ ਦੇ ਸੈਂਡਲ।
ਮੈਂ ਵੀ ਘਰ ਪਾਉਣ ਨੂੰ ਲਿਆਣੀ ਸੀ।
ਅੱਛਾ ਅੱਛਾ, ਚੱਲ ਚੱਲ।
ਓ ਓ ਓ ਓ ਓ ਓ ਓ ਓ ਓ, ਮੈਂ ਵੀ ਕਰਾਂ ਏਦਾਂ ਹੈ।
ਲੈ ਹੁਣ ਨਾ ਡੈਡੀ ਇੱਥੇ ਬਹੁਤ ਤੇ ਫੋਟੋ ਖਿੱਚ ਲਈ ਇੱਕ ਇਦਾਂ ਹੀ। ਇਹ ਬਹਿ ਜਾ ਜੁੱਤੀ ਤੇ ਇੱਥੇ ਬਹਿ ਜਾ ਮੰਜੇ ਤੇ। ਸਹੀ ਆ।
ਕੀ ਹੈ?
ਉਹ ਹਣੀ ਵੀ ਇਹੋ ਜਿਹੀ ਵੇਖਣ ਡਿਆ।
ਆ ਇਦਾਂ ਦੀ।
ਕੀ
ਹੂੰ ਮੰਮੀ
ਆ ਲੈ ਸੋਹਣੀ।
ਚੁੰਨੀਆਂ ਮੰਗਦੇ ਨਾ ਤੁਸੀਂ।
ਲੈ, ਕਿਆ ਕਹਿਣੇ ਨੇ, ਹਰ ਬੜੇ
ਆਈਆਂ ਪਸੰਦ ਅੰਮੀ ਕਿ ਨਹੀਂ?
ਹਾਂ, ਨਹੀਂ ਆ।
ਡਿਜ਼ਾਈਨ ਬੜੇ ਵਧੀਆ ਨੇ।
ਆ ਸੋਹਣੀ ਆ? ਸੋਹਣੀ ਆ ਨਾ? ਹੂੰ।
ਆ ਵੀ ਵਧੀਆ ਉਹਦਾ, ਡੱਬੀਆਂ ਵਾਲੀ ਬੜੀ ਜ਼ਬਰਦਸਤ
ਆ ਜਿਹੜੀ ਲਿਆਂਦੀ ਜਿੱਦਾਂ ਮਤਲਬ ਕਿਤੇ ਜਾਣਾ ਆਉਣਾ ਹੋਵੇ ਨਾ ਮਾੜਾ ਮੋਟਾ, ਉਹ ਉਹ ਥੋੜਾ ਕਲਰ ਤਾਂ ਲੈਂਦਾ।
ਤੇ ਨਹੀਂ ਦੀ।
ਹਾਂ, ਆਹ ਜਿਹੜੀ ਆ ਘਰ ਪਾ ਲਿਆ ਕਰੀ ਨਾ ਡੇਲੀ। ਠੀਕ ਹੈ।
ਨਾਲੇ ਜਿਹੜਾ ਤੂੰ ਕਹਿਣ ਡਈ ਉਹਨਾਂ ਚਿੱਟੇ ਨਾਲ ਰਲਦੀ ਜੇ ਨਾ ਚੁਗੋ ਰਲਦੀ ਸਗੋਂ ਵਧੀਆ
ਕਿਹੜੇ ਚਿੱਟੇ ਚ?
ਤਾਂ ਹਾਂ ਵੀ ਦੋਵੇਂ।
ਉਹਦੇ ਉਹਦੇ ਨਾਲ ਮੰਮੀ ਤੋਂ ਕਲਰਫੁੱਲ ਕਰਾ ਲਈ।
ਹਾਂ ਹਾਂ, ਤੇਰੀ ਸਗੋਂ ਮੇਰੇ ਖਿਆਲ ਸਿਰ ਤੇ ਖਲਾਉਣ ਵਾਸਤੇ ਵਧੀਆ ਨਾ।
ਆਹ ਕੋਟਨ ਦੀਆਂ ਹੀ ਹੈਗੇ।
ਆਹੋ, ਇਹ ਕੋਟਨ ਦੀ।
ਹਾਂ,
ਹਾਂ, ਠੀਕ ਆ।
ਦੋ ਪਾਈਆਂ, ਦੋ ਪਾਈਆਂ ਇੱਕੋ ਹੀ।
ਆਹ ਤੇ ਜਦੋਂ ਵਿਖਾਈ ਨਾ ਮੈਨੂੰ ਉਸੇ ਟਾਈਮ ਪਸੰਦ ਆ ਗਈ ਮੰਮੀ ਉਹ ਵਾਲੀ। ਹੂੰ।
ਅੱਛਾ, ਚਾਹ ਹਨਾ। ਸੋਹਣੀ ਆ ਇੰਨੀ, ਸਾਰੇ ਆਪੋ ਤਾਂ ਆਪ ਲੱਗੇ ਤੇ ਉਹ
ਆਵਾਜ਼ ਦੇ ਦੋ, ਕੀ ਕਹਿਣ ਦੇ?
ਨਹੀਂ, ਉਹਦੀ ਪਾਈ, ਕਹਿੰਦੀ
ਉਹ ਆ ਇੰਨੀ ਸੋਹਣੀ ਆ ਨੀ ਪੁੱਤ ਦੀ
ਆਨੇ
ਪਾਈ,
ਜੁੱਤੀ ਸੋਹਣੀ ਆ ਕਿਤੇ ਰਾਜੀ
ਕਹਿੰਦੀ ਮੈਂ ਪਾਈ ਆ।
ਕਹਿੰਦੀ ਪਾਈ।
ਭਾਈ ਆ ਕਿਤੇ ਬਾਊ ਦੀ ਭਾਈ ਨੀ ਕਿਤੇ ਮਾਂ ਸਦਕੇ। ਆ ਜਾ, ਆ ਜਾ, ਤੂੰ ਵੀ ਆ ਜਾ, ਆ ਜਾ। ਸੋਹਣੀ ਆ, ਸੋਹਣੀ ਆ ਇੰਨੀ ਕਿਤੇ।
ਕਿਹੜਾ ਸੋਹਣਾ ਆ ਵੀ ਸੋਹਣਾ
ਇਹ ਕਿਹਦੀ ਚੁੰਨੀ ਆ? ਕਿਹਦੀ ਚੁੰਨੀ ਆ? ਆਹ ਨਹੀਂ ਸੋਹਣਾ ਪਤਾ ਹੀ ਨਹੀਂ ਪੁੱਤ ਨੂੰ। ਹਾਂ, ਸੋਹਣੀ ਆ।
ਕਿਹਦੀ?
ਹੂੰ।
ਇਹ ਕਹਿੰਦੀ ਚਾ
ਉਦਾਂ ਹੁੰਦਾ ਨਾ ਰੰਗ ਜ਼ਿਆਦਾ ਗਾੜਾ ਸੋਹਣਾ ਲੱਗਦਾ ਵੀ ਹੋਰ ਵੀ ਜ਼ਿਆਦਾ ਫੱਬਦਾ ਆ।
ਹਾਂ।
ਇਹਦੇ ਚ ਤਿੰਨ ਆ, ਤੂੰ ਜਿਹਦੇ ਨਾਲ ਮਰਜ਼ੀ ਲੈ ਸਕਦੀ ਤਿੰਨਾਂ ਚਵਾਂ ਸੂਟਾਂ ਨਾਲ ਇਹਦਾ।
ਨਹੀਂ। ਹੂੰ, ਨਹੀਂ ਗਈ ਫਿਰਦੀ ਮੈਂ ਤੇ ਇੱਕ ਰੰਗ।
ਚਾ
ਇਹ ਡੇਢ ਸੌ ਦੀ ਆਈ ਭੂਸ਼ਣ ਦੀ ਦੁਕਾਨ।
ਆਹ ਲਿੱਤੀ ਬੜੀ ਸੋਹਣੀ ਲੱਗਣੀ ਸਿੰਗਲ।
ਹਾਂ।
ਜੂਸ ਲਿਆਉਂਦਾ ਚੇਤਾ ਭੁੱਲ ਗਿਆ, ਗੱਡੀ ਵਿੱਚ ਪਿਆ ਰਹਿ ਗਿਆ। ਭਾਵੇਂ ਇਹ ਸੰਦੀਪ ਨਾਲ ਦਾ ਦੀ ਸਵੇਰ ਤੱਕ ਖਰਾਬ ਹੋ ਜਾਣਾ ਸੀ। ਬਾਕੀ ਸਾਰਾ ਸਮਾਨ ਲੈ ਆਂਦਾ। ਮੰਮੀ ਨੇ ਮੰਗਵਾਇਆ ਸੀ ਜੂਸ, ਉਹਦੇ ਵਿੱਚ ਲਿਆਂਦਾ ਇੱਕ ਬਿਨਾਂ ਸ਼ੱਕਰ ਤੋਂ, ਬਿਨਾਂ ਖੰਡ ਤੋਂ ਤੇ ਇੱਕ ਖੰਡ ਵਾਲਾ। ਆਹ ਲਓ। ਜੂਸ ਲਿਆਂਦਾ, ਉਹ ਚੇਤਾ ਭੁੱਲਾ ਆਉਂਦਾ, ਗੱਡੀ 'ਚ ਪਿਆ। ਸੰਦੀਪ ਨਾਲ ਦੱਸਦੀ ਇਹ ਖਰਾਬ ਹੋ ਜਾਣੇ ਸਵੇਰ ਤੱਕ।
ਮੈਂ ਕਿਹਾ ਲਿਆਂਦਾ ਨਹੀਂ ਆ।
ਨਹੀਂ ਲਿਆਂਦਾ ਅਸੀਂ, ਚੇਤਾ ਭੁੱਲ ਗਿਆ ਕਿਉਂਕਿ ਡੈਡੀ ਦਾ ਹੀ ਇਹ ਹਰੀ ਜਿਹਦੇ ਤੇ ਰਬੜ ਚੜੀ, ਉਹ ਡੈਡੀ ਦਾ, ਉਹ ਫਿੱਕਾ ਵਾ।
ਠੀਕ ਆ। ਅੱਛਾ।
ਹਾਂ, ਅੱਜ ਥੋੜਾ ਮੌਸਮ ਠੀਕ ਆ, ਨਹੀਂ ਤੇ ਬਹੁਤ ਗਰਮੀ ਸੀ। ਦਰਵਾਜ਼ਾ ਬੰਦ ਕਰਦਾ ਕੱਚ ਵਾਲਾ। ਤੇ ਗਰਮੀ ਥੋੜੀ ਹੁਣ ਵੈਸੇ ਘਟ ਗਈ ਆ ਬਾਰਿਸ਼ ਪੈਣ ਦੇ ਨਾਲ।